ਆਹ ਦੇਖ ਲਓ ਮੁੰਡਿਓ, ਕਿਆ ਹਾਲ ਕਰਦਾ ਮੇਰਾ ਬਾਪੂ। ਦੇਖ ਲਓ, ਖੱਡੇ 'ਚ, ਰੇਹ ਵਾਲੇ ਖੱਡੇ 'ਚ ਟਰੈਕਟਰ ਗੇਰਤਾ ਉੱਧਰ, ਇੱਧਰ ਮੱਕੀ ਨੂੰ ਪਾਣੀ ਲਾਇਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। I hope ਕਿ ਸਾਰੇ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਬਾਪੂ ਦੇ ਹਾਲ ਦੇਖ ਲਓ ਮੇਰੇ ਦੇ, ਇਹ ਨਿਆਣਿਆਂ ਨਾਲੋਂ ਵੀ ਗਿਆ ਗੁਜ਼ਰਿਆ। ਇਹ ਜਿਹੇ ਕੰਮ ਅਸੀਂ ਕਰਦੇ ਹੁੰਦੇ, ਆਪ ਕਰਨ ਲੱਗਿਆ ਹੋਇਆ। ਡਬੋਤਾ ਟਰੈਕਟਰ। ਡੈਡੀ, ਤੂੰ ਕਾਹਦੇ ਵਾਸਤੇ ਵੜਿਆ ਤੁਰੇ?
ਉਹ ਮੂਹਰਲਾ ਟਾਇਰ ਗਿਰ ਗਿਆ ਤਾ।
ਐ ਗਿਰ ਗਿਆ ਤਾ ਮੂਹਰਲਾ ਟਾਇਰ, ਝੂਠ। ਕਹਿੰਦਾ ਮੈਂ ਖਾਲ ਲੱਗਿਆ ਤਾ ਬਣਾਉਣ ਟਰੈਕਟਰ ਨਾਲ। ਮੈਂ ਸਾਰੀ ਮੱਕੀ ਨੂੰ ਪਾਣੀ ਲਾਤਾ ਹੱਥਾਂ ਨਾਲ, ਦੇਖ ਲਓ, ਹੈਂ। ਇਹ ਖਾਲ ਟਰੈਕਟਰਾਂ ਨਾਲ ਲੱਗਿਆ ਬਣਾਉਣ। ਤੁਸੀਂ ਆਹ ਦੱਸੋ, ਮੈਂ ਨਿਆਣਾ ਕਿ ਮੇਰਾ ਪਾਪਾ ਨਿਆਣਾ? ਨਿਆਣਾ ਕਿਸੇ ਥਾਂ ਦਾ ਪਾਪਾ ਮੇਰਾ। ਡੈਡੀ, ਇੱਧਰ ਵੀ ਦੇਖ ਲਾ ਕੇ, ਉੱਧਰ ਭਰਿਆ ਪਿਆ ਸਾਰਾ ਕੁਝ। ਮੈਂ ਕਾਹਦੇ ਛੇੜਾਂ?
ਗਾਹ ਨਾ ਪਾ ਪੁੱਤ।
ਹੁਣ ਮਿਰਚ ਲੱਗਦੀ ਆ, ਮਿਰਚ ਲੱਗਦੀ ਹੁਣ।
ਪਰਾਂ ਤੇ ਭਰਦੇ, ਇੱਧਰ ਨੂੰ ਆਈ ਜਾਣਾ। ਹਾਂਜੀ।
ਫਸਾ ਕੇ ਟਰੈਕਟਰ ਮਾਰਦਾ ਗੱਲਾਂ ਡੈਡੀ ਹੁਣ ਤੂੰ। ਡੈਡੀ ਵੀ ਬਸ ਨਾ ਉਹੀ ਡਰਾਈਵਰ ਹੈ, ਸਿਰੇ ਵਾਲਾ ਡਰਾਈਵਰ ਹੈ ਨਾ, ਸਿਰੇ ਵਾਲਾ ਡਰਾਈਵਰ।
ਕੱਢ ਦੇਣਾ ਤਾਂ ਮੈਂ।
ਕੱਢ ਦੇਣਾ ਟਰੈਕਟਰ, ਨਿਕਲਣਾ ਹੈ ਨਹੀਂ ਵਾਪਸ। ਆ ਦੇਖ, ਆਹ ਖਾਲ ਪਾਈ ਮੈਂ ਨਾਲ ਪਿੱਟੀ ਗਿਆ। ਮੈਂ ਕਿਹਾ ਕੱਲ ਉਰੇ ਨੂੰ ਡੂੰਘੀ ਰੱਖ ਕੇ ਆ ਖਾਲ ਬਣਾ ਲਾ, ਖਾਲ ਕਿ 10 ਮਿੰਟ ਲਾ ਲਾ, ਪੱਟ ਪਟਈਆ ਕਰ ਲਾ। ਹੁਣ ਲਾਈਟ ਆ ਗਈ, ਹੁਣ ਮੇਰੇ ਤੋਂ ਗਾਰੇ ਜੇ ਖਾਲਾਂ ਬਣਾਉਣ ਲੱਗਿਆ ਹੋਇਆ। ਡੈਡੀ, ਆ ਸਾਰੀ ਇਹਨੂੰ ਉਰੇ ਜਿਹਨੂੰ ਐ ਲਾ ਦੇਣਾ। ਕਹੀ ਕਿੱਥੇ ਤੇਰੀ?
ਕੋਈ ਲੋੜ ਨਹੀਂ ਬੱਚੇ।
ਹੋਰ ਤੋੜ ਦੇਣਾ ਤੇ ਅੱਗੇ ਨੂੰ ਨੱਕੇ ਯਾਰ।
ਉਹ ਯਾਰ ਤੂੰ ਚੁੱਪ ਕਰਕੇ ਰਹਿ, ਆਪੇ ਪਰਾਂ ਦੇ ਭਰਦਾ ਉਹ।
ਮੈਨੂੰ ਨਾ ਕਹੀਂ ਹੁਣ, ਆਪਣਾ ਕਰੀ ਚੱਲ। ਕਹਿੰਦਾ ਤਾਂ ਨਹੀਂ, ਪੱਕੀ ਗੱਲ ਆ? ਛੇੜੀਂ ਨਾ ਮੈਨੂੰ ਹੁਣ। ਜਦ ਤਾਂ ਮੈਨੂੰ ਕਹਿੰਦਾ ਤਾ ਲਾ ਨੱਕੇ ਲਾਇਆ, ਉਹ ਕਰਿਆ, ਉਹ ਕਰਿਆ। ਆ ਦੇਖ ਲਓ, ਬੇਲਾਂ ਲਾਈਆਂ ਵੀ ਸਾਰੀਆਂ ਪੱਟ ਪੱਟ ਕੇ ਸੁੱਟਤੀਆਂ। ਡੈਡੀ ਆ ਦੇਖ, ਡੈਡੀ ਇਹ ਪਾਣੀ ਲਈ ਮਾੜਾ ਜਿਹਾ, ਆ ਬੇਲ ਨੂੰ ਪਾਣੀ ਲਾਣਾ। ਲੈ ਉਂਜਲੇ ਭਰ ਕੇ ਦੋ। ਆ ਸਾਰੀਆਂ ਬੇਲਾਂ ਨੂੰ ਦੇ ਦੇ, ਹਾਂ, ਚੰਗੀ ਤਰ੍ਹਾਂ ਦੇ। ਸਾਰਿਆਂ 'ਤੇ ਛਿੜਕ ਦੇ ਇੱਧਰ ਉੱਚੀ ਉੱਚੀ ਆ। ਹੋਰ ਛਿੜਕ ਦੇ ਡੈਡੀ।
ਗਿੱਲਾ ਯਾਰ ਇੱਥੇ।
ਕੰਮ ਕਰਨੇ ਤੋਂ ਡੈਡੀ ਤੂੰ ਬਹੁਤ ਟਲਦਾ ਯਾਰ। ਲੋਕਾਂ ਦੇ ਨਿਆਣੇ ਟਲਦੇ ਆ ਕੰਮ ਕਰਨ, ਸਾਡਾ ਪਾਪਾ ਟਲਦਾ। ਦੇਖ ਲਓ, ਇਹ ਜਿਹਾ ਹਾਲ ਆ। ਆਹ ਡਬੋਤਾ ਵਿਚਾਰਾ ਗਰੀਬ ਰੇਹ ਵਾਲੇ ਖੱਡੇ 'ਚ। ਹੁਣ ਟਰੈਕਟਰ ਲਿਆਉਣਾ ਪੈਣਾ ਚਾਚੇ ਨਾਲ, ਫੇਰ ਨਿਕਲੂਗਾ ਇਹ।
ਡੋਬੋਤਾ ਛੋਟਾ ਜਿਹਾ ਕਾਕਾ। ਪਾਪਾ ਸਾਡਾ ਨਿਆਣਾ। ਜੋਨੀ ਡੈਡੀ, ਜੋਨੀ ਬੰਨਤਾ। ਬੰਨ੍ਹ ਦੇ, ਰੱਸੀ ਕਾਹਦੇ ਵਾਸਤੇ ਪਾਈ ਇਹਦੇ ਗਲ 'ਚ? ਤੇ ਮੁੰਡਿਓ, ਇੱਕ ਖੁਸ਼ਖਬਰੀ ਦੇਣਾ ਤੁਹਾਨੂੰ। ਤੇ ਆਪਾਂ ਨੇ ਅੱਜ ਬਣਾਇਆ ਮਿੰਨੀ ਵਲੌਗ, ਬੜਾ ਸੋਹਣਾ ਸ਼ੂਟ ਕਰਿਆ। ਮੈਨੂੰ ਉਮੀਦ ਨਹੀਂ ਸੀ ਕਿ ਮੈਂ ਇੰਨਾ ਵਧੀਆ ਵਲੌਗ ਸ਼ੂਟ ਕਰ ਲੂੰਗਾ। ਤੇ ਵਧੀਆ, ਇੰਨੀ ਸੋਹਣੀ ਐਡੀਟਿੰਗ, ਇੰਨੇ ਸੋਹਣੇ ਲਿਰਿਕਸ, ਤੇ ਵਾਹ ਜੀ ਵਾਹ, ਫੱਟ ਜਿਹਾ ਕੰਮ ਕਰਤਾ। ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ 'ਚ ਮੈਂ ਲਿੰਕ ਦਿੱਤਾ ਹੈ, ਤੁਸੀਂ ਕਲਿੱਕ ਕਰੋ ਤੇ ਉੱਥੇ ਆ ਕੇ ਵਲੌਗ ਦੇਖੋ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜਿਹਨੂੰ ਜਿਹਨੂੰ ਵਧੀਆ ਲੱਗਿਆ ਸਾਰੇ ਕਮੈਂਟ ਕਰਕੇ ਆਇਓ ਸਾਰੇ। ਇੰਸਟਾਗ੍ਰਾਮ ਤੇ ਮੈਂ ਪੇਜ ਵੀ ਆਪਣਾ ਮੈਂਸ਼ਨ ਕਰ ਦਾਂਗਾ, ਤੁਸੀਂ ਉਹਨੂੰ ਵੀ ਜਾ ਕੇ ਫੋਲੋ ਕਰਨਾ, ਠੀਕ ਆ? ਆ ਮੇਰੀ ਚੱਪਲ ਪਈਆਂ। ਧੋ ਕੇ ਭਰੀਏ। ਲੋ ਜੀ, ਕਿੱਥੇ ਤੱਕ ਵੜ ਗਿਆ ਇਹਦੇ ਪਾਣੀ, ਢਿੱਡ ਨੂੰ ਲੱਗ ਗਿਆ। ਡੈਡੀ ਕਹਿੰਦਾ ਮੈਂ ਤੈਨੂੰ ਅੱਗੇ ਨੂੰ ਕੱਢ ਕੇ ਦੇਖਦਾ ਕਿ ਛਾਲ ਮਾਰ ਕੇ ਭੱਜ ਜੂਗਾ ਬਾਹਰ ਇਹ। ਤੂੰ ਭੱਜ ਕੇ ਦਿਖਾ ਡੈਡੀ ਬਾਹਰ। ਹਾਂ।
ਦੇਖੀ ਵੜ ਗਏ।
ਤੇਰੇ ਤਾਂ ਡੈਡੀ ਟਾਇਰ ਇੰਨੇ ਇੰਨੇ ਦਬ ਗਏ। ਓ ਡੈਡੀ ਫਸ ਗਿਆ। ਟੋਚਨ ਲਿਆਓ, ਟੋਚਨ। ਡੈਡੀ, ਤੂੰ ਤਾਂ ਸਾਤੋਂ ਨਵਾਂ ਵੀ ਨਹੀਂ ਲਿਆ ਹੋਣਾ ਟਰੈਕਟਰ, ਅਸੀਂ ਨਵਾਂ ਲੈ ਆਉਂਗੇ ਜੇ ਤੂੰ ਫਸ ਗਿਆ ਡੈਡੀ। ਆਓ ਡੈਡੀ, ਤੇਰੀ ਤੇ ਕਲੱਚ ਪਲੇਟਾਂ ਵੀ ਨਹੀਂ ਮਿਲਣੀਆਂ ਸਾਨੂੰ ਹੁਣ। 45 ਸਾਲ ਦਾ ਤਾਂ ਹੋ ਗਿਆ, ਘਸ ਗਈਆਂ ਹੋਣੀਆਂ ਤੇਰੀਆਂ ਕਲੱਚ ਪਲੇਟਾਂ। ਤੇਰੀ ਕਲੱਚ ਪਲੇਟਾਂ ਨੇ ਜ਼ੋਰ ਨਹੀਂ ਮਾਰਨਾ। ਡੈਡੀ, ਚੰਗੀ ਤਰ੍ਹਾਂ ਲਾ ਦੇ, ਰਲ ਕੇ ਬਾਹਰ ਜਾਊਗਾ ਨਾ। ਆਰਗੈਨਿਕ ਖੇਤੀ ਹੋ ਗਈ ਆਪਣੀ। ਇੰਨਾ ਡਾਊਨ ਟੂ ਅਰਥ ਦੇਖਿਆ ਟਰੈਕਟਰ? ਆਪ ਦੇਖ ਲੈ, ਥੱਲੇ ਉਤਰ ਕੇ ਪਾਣੀ ਪੀਂਦਾ ਟਰੈਕਟਰ। ਦੇਖ ਲੈ, ਪਿਆਸ ਲੱਗ ਗਈ ਸੀ। ਇੰਨਾ ਸਾਡਾ ਡਾਊਨ ਟੂ ਅਰਥ ਟਰੈਕਟਰ ਹੈ।
मेरे बच्चे को भूख लगी है।
ਗਾਹਾਂ ਸਾਡਾ ਬਾਪੂ ਜਮਾਂ ਹੀ ਸਿਰਾ ਡਾਊਨ ਟੂ ਅਰਥ ਆ। ਉਹ ਦੇਖ ਲਓ, ਕਹਿੰਦਾ ਪੁੱਤ ਨੂੰ ਐਨ ਡਬੋ ਦਾਂਗੇ ਪੂਰੇ ਨੂੰ ਐ। ਤੇ ਆ ਦੇਖੋ, ਆਹ ਕਰਿਆ ਤਿਆਰ। ਉਰੇ ਪਾਤਾ ਇਹਦੇ ਪਰ ਲੈਂਟਰ।
ਡੈਡੀ।
ਡੈਡੀ ਦੀਆਂ ਵੀ ਗੁੱਡੀਆਂ ਘਸ ਗਈਆਂ ਹੁਣ।
4x4 ਲਾਓ, ਇਹ ਤਾਂ ਨਿਕਲਣਾ ਹੁਣ ਇਹਨੇ।
ਡੈਡੀ, ਤੇਰੀਆਂ ਵੀ ਗੁੱਡੀਆਂ ਘਸ ਗਈਆਂ ਨਾ। ਹੋਰ ਡੈਡੀ?
ਸਾਡਾ ਡੈਡੀ ਉਹ ਘਸਿਆ ਪਿਆ, ਗੁੱਡੀਆਂ ਦੀ ਕੀ ਗੱਲ ਆ।
ਮੈਨੂੰ ਲੱਗਦਾ ਜਿਹੜੇ ਪੈਰਾਂ ਤੂੰ ਆਪ, ਮੈਨੂੰ ਐ ਲੱਗਦਾ ਡੈਡੀ, ਸੱਚ ਸੱਚ ਦੱਸ, ਜਿਹੜਾ ਤੂੰ ਪੈਰਾਂ ਨਾਲ ਘਾਣ ਕਰ ਰਿਹਾ, ਮੈਨੂੰ ਲੱਗਦਾ ਟਰੈਕਟਰ ਨਾਲ ਲੱਗਿਆ ਤੂੰ ਕਰਨ ਹੈ। ਹੈਂ? ਆਹੀ ਗੱਲ ਸੀ, ਹੈਂ? ਹਾਂ, ਦੇਖ ਲਾ, ਰੇਹ ਘੋਲਣ ਲੱਗਿਆ ਤਾ ਪਾਣੀ 'ਚ ਟਰੈਕਟਰ ਨਾਲ। ਵਾਹ ਸ਼ਾਬਾਸ਼ ਡੈਡੀ, ਵੈਰੀ ਗੁੱਡ।
ਤਾੜੀਆਂ।
ਤਾੜੀਆਂ ਹੋ ਗਈਆਂ ਡੈਡੀ ਦੇ।
ਲੈ ਸਨਮਾਨ ਕਰੀਏ ਇਹਨੂੰ, ਲਿਆ ਉੱਥੇ ਡਾਂਗ।
ਲੋਕਾਂ ਦੇ ਨਿਆਣੇ ਪੁੱਠੇ ਕੰਮ ਕਰਦੇ ਤੇ ਸਾਡਾ ਬੁੜ੍ਹਾ ਹੀ ਪੁੱਠੇ ਕੰਮ ਕਰਨ ਪਿਆ।
ਡਾਂਗ ਚੱਕ ਕੇ ਸਨਮਾਨਿਤ ਕਰੀਏ।
ਸਾਲਿਆ ਡੈਡੀ ਨੂੰ ਕੁੱਟੂਗਾ ਤੂੰ। ਡੈਡੀ ਫੇਰ ਇਹਦੇ ਪਰ ਡਾਂਗ, ਡੈਡੀ ਦੇਖ ਲੈ ਕਿਵੇਂ ਤੈਨੂੰ ਕੁੱਟਣ ਦੀ ਗੱਲਾਂ ਕਰਦਾ ਇਹ।
ਕਹੀ ਗਿਫਟ ਕਰੀਏ ਇਹਨੂੰ, ਟਰੈਕਟਰ ਨਹੀਂ ਦੇਣਾ ਹੈਗਾ, ਕਹੀ।
ਨਾ ਤੈਨੂੰ ਅੱਜ ਤੋਂ ਬਾਅਦ ਲੋਕਾਂ ਦੇ ਡੈਡੀ ਕਹਿੰਦੇ ਆ ਤੈਨੂੰ, ਇਹਨੂੰ ਟਰੈਕਟਰ ਨਹੀਂ ਦੇਣਾ ਜਵਾਕ ਨੂੰ, ਅਸੀਂ ਕਹਿੰਦੇ ਆਪਣੇ ਡੈਡੀ ਨੂੰ ਟਰੈਕਟਰ ਨਹੀਂ ਦੇਣਾ। ਇਹਦਾ ਪੁੱਠੇ ਕੰਮ ਕਰਦਾ।
ਡੈਡੀ ਉਹ ਪੁੱਠਾ ਹੈ। ਨਹੀਂ, ਲੋਕਾਂ ਦੇ ਬੁੜੇ ਤਾਂ ਆਪਣੇ ਜਵਾਕਾਂ ਨੂੰ ਸਮਝਾਉਂਦੇ ਆ, ਸਾਡੇ ਵਾਲੇ ਪੁੱਠੇ ਕੰਮ ਹੀ ਕਰਦੇ ਆ।
ਹੋਰ ਹੋਰ, ਸਹੀ ਗੱਲ ਆ। ਚਲੋ ਠੀਕ ਆ। ਲੋ ਜੀ ਮੁੰਡੇ, ਪਾਣੀ ਰੁਕ ਗਿਆ, ਦੂਜਾ ਦਿਨ ਹੋ ਗਿਆ ਅੱਜ ਇਹਨੂੰ। ਪਹਿਲਾਂ ਪਿੱਛੇ ਤੋਂ ਫਸਿਆ ਵਾ ਤਾਂ ਹੁਣ ਮੂਹਰੇ ਤੋਂ ਫਸ ਗਿਆ। ਤੇ ਮੱਕੀ ਨੂੰ ਤਾਂ ਆਪਣੀ ਸਾਰੀ ਪਾਣੀ ਲੱਗ ਗਿਆ। ਇਹ ਦਿਖਾਵਾਂ ਤੁਹਾਨੂੰ ਸਾਰਾ ਗਈ, ਦੇਖ ਲਓ, ਐਨ ਓਕੇ ਦੀ ਰਿਪੋਰਟ ਹੋ ਗਈ ਆ ਮੱਕੀ ਸਾਰੀ, ਐਨ ਬਣ ਗਈ ਗੱਲਬਾਤ ਐਂਡ। ਤੇ ਬਾਕੀ ਕਰਦੇ ਆ ਕੋਈ ਨਵਾਂ। ਤੇ ਇਹਦੇ ਵਾਸਤੇ ਲੈਣ ਚੱਲੇ ਆਂ ਹੁਣ ਅਸੀਂ ਇੱਕ ਜੁਗਾੜ ਲਾ ਕੇ, ਇਹਦੇ ਵਿੱਚ ਬੱਲੀਆਂ ਲਿਆਉਂਦੇ ਆ, ਉਹ ਟੁੱਟ ਗਈਆਂ। ਇੱਕ ਵਧੀਆ ਜਿਹੀ ਹੁਣ ਨਵੀਆਂ ਹਰੀਆਂ ਲੈ ਕੇ ਆਉਂਦੇ, ਜਿਹੜੀਆਂ ਟੁੱਟਣਗੀਆਂ ਨਹੀਂ, ਉਹਨਾਂ ਪਾ ਕੇ ਫਿਰ ਉਹਨੂੰ ਕੱਢਦੇ ਆ ਬਾਹਰ ਦੋਏ ਸਾਈਡ ਪਾ ਕੇ। ਟਾਇਰ ਤਾਂ ਡੈਡੀ ਨੇ ਪਾਏ ਵੀ ਆ। ਤੇ ਬਾਕੀ ਹੁਣ ਚੱਲਦੇ ਆ, ਡੈਡੀ ਕਰਦਾ ਉੱਧਰ ਘੜੂਕਾ ਸਟਾਰਟ। ਕਰ ਲਾ, ਕਰ ਲਾ ਡੈਡੀ, ਛੇਤੀ ਕਰ। ਲੋ ਜੀ ਮੁੰਡੇ, ਮੋਟਰਸਾਈਕਲ ਨੂੰ ਪਤਾ ਨਹੀਂ ਕੀ ਹੋ ਗਿਆ, ਚੰਗੇ ਭਲੇ ਨੂੰ ਕਰੰਟ ਨਹੀਂ।
ਹੌਲੀ ਚੱਲ, ਹੋ ਜਾ।
ਅੱਛਾ, ਕਹਿੰਦਾ ਹੌਲੀ ਮਾਰ ਕੇ, ਇੱਕ ਤਾਂ ਜ਼ੋਰ ਨਾਲ ਵੱਜੂਗੀ ਤਾਂ ਹੀ ਸਟਾਰਟ ਹੋਊਗਾ। ਇਹਦੀ ਬੈਰਿੰਗ ਖਰਾਬ ਹੋ ਗਈ ਨਾ। ਰਾਤ ਨੂੰ ਇਹਦੀ ਲਾਈਟਾਂ ਨਹੀਂ ਬਲਦੀਆਂ, ਦਿਨੇ ਆਪ ਨਹੀਂ ਸਟਾਰਟ ਹੁੰਦਾ, ਕਦੇ ਨੂੰ ਕਰੰਟ ਨਹੀਂ ਮਿਲਦਾ। ਡੈਡੀ ਇਹਦਾ ਮਕੈਨਿਕ ਬਣਿਆ ਤੇ ਇੰਜੀਨੀਅਰ ਹੀ, ਇੰਜਣ ਕਰਿਆ ਤੇ ਇਹਨੇ ਇੰਜਣ ਕਾਹਦਾ ਕਰਿਆ, ਬੈਰਿੰਗ ਖੜ੍ਹਾਤੀ। ਹੁਣ ਬੈਰਿੰਗ ਕਰੂਗਾ, ਫਿਰ ਮੁੜ ਕੇ ਹੋਰ ਕੋਈ ਖੜ੍ਹਾ ਦੂਗਾ।
ਕਰੰਟ ਵਾਲਾ ਵਿੱਚੋਂ ਉਹ ਨਾ ਚੱਲ ਗਿਆ ਹੋਵੇ, ਮੈਂ ਕਹਿਣਾ ਵਿੱਚੋਂ ਭੈਣ ਚੋ ਸ਼ਾਰਟ ਹੋ ਕੇ ਤਾਰ ਕਿਤੇ।
ਹਾਂ, right, yes, yes daddy, yes. ਹੈਂ?
ਭੈਣ ਚੋਦ ਨੇ ਚੰਗਾ ਇੱਕ ਦਿਨ ਉਹ ਲੈ ਗਿਆ ਭੈਣ ਦਾ ਲੰਨ ਬਾਂਦਰ, ਉਹ ਤੋੜ ਕੇ ਲੈ ਕੇ ਆ ਗਿਆ।
ਰਾਤ ਚੰਗਾ ਭਲਾ ਤਾ, ਠੀਕ ਆ, ਮੇਰਾ ਕਸੂਰ ਨਾ ਕੱਢ। ਮੈਂ ਕਿਤੇ ਨਹੀਂ ਲੈ ਕੇ ਗਿਆ ਹੈਗਾ, ਹੁਣ ਵੀ ਸਵੇਰੇ ਚੱਲਦਾ ਖੜ੍ਹਾਇਆ ਮੈਂ, ਮੇਰਾ ਕਸੂਰ?
ਮਾਰੀ ਕੇ ਕਰਾਂ, ਪਤਾ ਲੱਗੇ ਕਰੰਟ ਦਾ। ਆਏ ਨਹੀਂ।
ਫੇਰ ਉਹਦਾ ਨਹੀਂ ਕੋਈ ਦਿੱਕਤ ਹੈਗਾ, ਜੇ ਕਰੰਟ ਨਹੀਂ ਆ ਰਿਹਾ ਹੈਗਾ, ਗਲਤੀ ਤਾਂ ਮੇਰੀ ਕੱਢ। ਧੱਕੇ ਨਾਲ ਨਾਂ ਲਾਉਣ ਲੱਗ ਜਾਂਦਾ ਤੂੰ ਤਾਂ ਡੈਡੀ, ਮੇਰੇ ਨਾਲ ਬੁਲਾਇਆ ਕਰ ਯਾਰ ਤੂੰ ਤਾਂ। ਗਲਤੀ ਆਪ ਦੀ ਹੁੰਦੀ ਹੈ, ਨਾਂ ਮੇਰਾ ਲਾਉਣ ਲੱਗ। ਤਾਰਾਂ ਆਪ ਨਹੀਂ ਲਾ ਰਿਹਾ ਹੈਗਾ ਸਹੀ, ਕਸੂਰ ਮੇਰਾ। ਕਿਹੋ ਜਿਹਾ ਬਾਪ ਆ ਇਹ, ਆਪਣੇ ਬੱਚਿਆਂ ਦੀ ਗਲਤੀਆਂ ਕੱਢਦਾ ਰਹਿੰਦਾ। ਪਿਓ ਕਿਹੋ ਜਿਹਾ ਪਿਓ ਆ।
ਨਵੇਂ ਮੋਟਰਸਾਈਕਲ ਦੀ ਤਾਰਾਂ ਵੱਢਤੀਆਂ। ਐ ਨਹੀਂ ਹੈਗਾ ਕਿ ਮੈਂ ਸੁੱਚ ਨਵੀਂ ਲਵਾ ਲਵਾਂ। ਸੈਲਫ ਸਟਾਰਟ ਹੋ ਜੂਗਾ ਹੁਣ ਤਾਂ ਨਾ। ਨਹੀਂ।
ਕਿੱਕ ਮਾਰੀ।
ਕਿਉਂ ਤਾਰਾਂ ਖੋਲੀ ਜਾਂਦਾ? ਤੇਰੇ ਪਲੰਜਰ ਫੇਲ ਹੋ ਗਏ ਡੈਡੀ। ਲਓ ਜੀ, ਹੋ ਗਿਆ ਸਟਾਰਟ। ਹੁਣ ਲਿਆਉਂਦੇ ਦਰਖਤ ਵੱਢ ਕੇ ਇਹਦੇ ਵਾਸਤੇ ਹਰੇ ਹਰੇ ਬੱਲੀਆਂ ਸੋਹਣੀਆਂ ਗੋਲ ਗੋਲ ਜਿਹੀਆਂ, 5-5 ਫੁੱਟ ਦੀਆਂ। ਉਹਦੇ ਕੋਲ ਆਇਆ, ਇਹਨੂੰ ਰੋਕਣਾ। ਆਇਆ, ਮਾੜੀ ਗੰਡਾਸੀ ਕਰ ਲਈਏ ਤਿੱਖੀ।
ਚਲਾ ਚਾ ਦੇ।
ਲਓ ਜੀ ਮੁੰਡਿਓ, ਹੁਣ ਇੱਧਰ ਤਾਂ ਡੈਡੀ ਨੇ ਦਿੱਤਾ ਆ ਪਾ, ਇਹ ਵਾਰੀ ਆ ਗਈ ਹੁਣ ਇੱਧਰ।
ਥੋੜਾ ਮੈਂ ਘੁਮਾਉ।
ਬਸ ਕੀ ਹੋਰ ਕਰਾਂ?
ਚੱਲ ਲੋਜ ਪਾ ਕੇ ਜਮਾਂ ਹੀ ਹੌਲੀ ਹੌਲੀ ਧਿਆਨ ਨਾਲ ਕੱਢਣਾ, ਫੋਨ ਨੂੰ ਰੱਖ ਦੇ ਯਾਰ ਪਰੇ।
ਤੂੰ ਕੱਢ ਆ ਜਾ। ਠੀਕ ਆ।
ਗੁੱਸਾ ਚੜਦਾ ਮੈਨੂੰ ਬਹੁਤ।
ਲੋ ਜੀ, ਹੋ ਲਿਆ ਇੰਜੀਨੀਅਰ ਸਾਹਿਬ ਸਾਡੇ ਪਾਸ। ਬਸ ਮੈਂ ਪਿੱਟੀ ਜਾਂਦਾ ਕਿ ਕੱਲ ਤੋਂ ਨਵਾਂ ਟਰੈਕਟਰ ਮੰਗਾ ਲੈਂਦੇ ਆ, ਘਰ ਤੋਂ ਨਵਾਂ ਟਰੈਕਟਰ ਆ ਜਾਂਦਾ, ਉਹਦੇ ਨਾਲ ਕੱਢ ਲੈਂਦੇ ਆ। ਨਾ ਜੀ ਨਾ, ਇੰਜੀਨੀਅਰ ਮੈਂ ਤਕੜਾ, ਬਸ ਮੈਂ ਐ ਕੱਢ ਕੇ ਦਿਖਾਊਂਗਾ, ਮੈਂ ਉਹ ਕੱਢ ਕੇ ਦਿਖਾਊਂਗਾ। ਕੁਛ ਨਹੀਂ ਹੋਇਆ ਹੈਗਾ, ਭੋਰਾ ਨਹੀਂ ਹਿੱਲਿਆ ਹੈਗਾ। ਪਹਿਲਾਂ ਮੂਹਰੇ ਤੋਂ ਫਸਿਆ ਪਤਾ, ਪਿੱਛੇ ਵਾਲਾ ਵੀ ਫਸਾਤਾ। ਦੱਸ ਹੱਦ ਆ ਯਾਰ ਤੇ ਬੰਦੇ ਦੀ। ਮੈਂ ਤਾਂ ਹੈਰਾਨ ਹੋਇਆ ਪਿਆ ਇਹੋ ਜਿਹੇ ਬਾਪ ਤੋਂ, ਤੰਗ ਹੋ ਗਿਆ ਮੈਂ ਤਾਂ। ਹੁਣ ਮੈਂ ਦੂਆ ਟਰੈਕਟਰ ਮੰਗਾਇਆ, ਹੁਣ ਦੂਆ ਟਰੈਕਟਰ ਆਉਂਦਾ ਘਰ ਤੋਂ। ਹੁਣ ਨਹੀਂ ਮੈਨੂੰ ਆਪ ਚਾਚਾ ਘਰੇ ਆ, ਚਾਚਾ ਚੱਕ ਲਿਆਉਂਦਾ ਉਹਨੂੰ ਜਾ ਕੇ। ਹੱਦ ਆ ਯਾਰ, ਬੰਦ ਕਰ ਦੇ ਯਾਰ ਡੈਡੀ।
ਕਿਹਨੂੰ ਕਿਹਾ ਤਾ ਹੁਣ?
ਮੈਂ ਆਪੇ ਮੰਗਾ ਲਿਆ ਟਰੈਕਟਰ ਦੂਆ, ਘਰ ਤੋਂ ਨਵਾਂ ਟਰੈਕਟਰ ਚੱਕ ਲਿਆਉਣਾ। ਜੀ ਮੁੰਡੇ ਆ ਗਏ ਘਰ ਤੋਂ ਨਵਾਂ ਟਰੈਕਟਰ ਇੰਡੋ ਫਾਰਮ, ਦੇਖ ਲਓ, ਕਰ ਲਓ ਦਰਸ਼ਨ ਦੀ। ਬੜੇ ਮੁੰਡੇ ਬਰਾਗੇ ਫਿਰਦੇ ਤੇ ਇੰਡੋ ਫਾਰਮ ਕਿੱਥੇ ਤੇਰਾ, ਇੰਡੋ ਫਾਰਮ ਕਿੱਥੇ ਆ? ਮੂਹਰੇ ਨਹੀਂ ਕੱਢ ਲਾ। ਬਸ। ਕੰਮ ਵਾਲਾ।
ਲਓ ਜੀ, ਫਾਈਨਲੀ ਨਿਕਲ ਗਿਆ ਮੁੰਡਾ ਤੇ ਨਵਾਂ ਹੀ ਲਿਆਉਣਾ ਪਿਆ। ਮੈਂ ਕਹੀ ਗਿਆ ਪਹਿਲਾਂ ਹੀ ਕਿ ਨਵਾਂ ਲਿਆਵਾਂ, ਨਵਾਂ ਫੇਰ ਹੀ ਨਿਕਲਣਾ। ਮੰਨਿਆ ਨੀ ਗੁਰੂ, ਗਰਮੀ ਗਰਮੀ ਕਰਾਦਾ। ਕੱਪੜਿਆਂ ਦਾ ਹਾਲ ਦੇਖ ਲਓ ਕਿਆ ਹੋ ਗਿਆ, ਚਿੱਟੀ ਸ਼ਰਟ ਦਾ। ਲੋ ਜੀ ਮੁੰਡੇ, ਕੱਢ ਲਿਆ ਤੇ ਬਾਕੀ ਚਾਚੇ ਨੂੰ ਭੇਜਤਾ ਘਰੇ ਤੇ ਉਹ ਲੈ ਕੇ ਟਰੈਕਟਰ ਘਰ ਨੂੰ। ਤੇ ਬਾਕੀ ਮੈਂ ਤੁਹਾਨੂੰ ਦੱਸਦਾ, ਦੇਖ ਲਓ ਉਰੇ ਆਪਣੇ ਕਿਤੇ ਉਰੇ ਵੀ ਸ਼ੈੱਡ ਨਹੀਂ ਹੈਗਾ ਟਰੈਕਟਰ ਖੜਨ ਨੂੰ, ਇਹ ਵੀ ਆਪਣਾ ਬਾਹਰ ਖੜਦਾ ਟਰੈਕਟਰ, ਠੀਕ ਆ। ਇਹ ਚੱਲ ਪੁਰਾਣਾ, ਇਹਦੀ ਇੰਨੀ ਕੇਅਰ ਹੈ ਨਹੀਂ। ਉਹ ਲਏ ਨੂੰ ਹਜੇ ਮੇਰੇ ਟਰੈਕਟਰ ਨੂੰ 6 ਮਹੀਨੇ ਨਹੀਂ ਹੋਏ ਹੈਗੇ ਤੇ ਉਹਨੂੰ ਤਾਂ ਕਰਕੇ ਆਪਾਂ ਬਾਹਰ ਨਹੀਂ ਖੜਾ ਸਕਦੇ, ਉਹਦੀ ਕੇਅਰ ਬਹੁਤ ਕਰਨੀ ਪੈਂਦੀ ਹੈ, ਕਿਉਂਕਿ ਨਵਾਂ ਨਵੇਂ ਦਾ ਤਾਂ ਤੁਹਾਨੂੰ ਪਤਾ ਸਾਰਿਆਂ ਨੂੰ ਹੀ ਚਾਅ ਹੁੰਦਾ, ਚਾਹੇ ਨਵੀਂ ਵਿਆਹੀ ਹੋਵੇ ਚਾਹੇ ਨਵਾਂ ਸੰਦ ਹੋਵੇ, ਠੀਕ ਆ, ਸਾਰਿਆਂ ਨੂੰ ਚਾਅ ਹੁੰਦਾ। ਤੇ ਇਸ ਕਰਕੇ ਉੱਥੇ ਆਪਾਂ ਆਪਣਾ ਘਰ ਆ ਉੱਥੇ ਮੜੌਲੀ, ਤੇ ਉੱਥੇ ਸ਼ੈੱਡ ਪਾਇਆ ਹੋਇਆ, ਉੱਥੇ ਗੱਡੀ ਵੀ ਥੱਲੇ ਖੜਦੀ ਹੈ ਸ਼ੈੱਡ ਦੇ ਤੇ ਆਪਣਾ ਟਰੈਕਟਰ ਵੀ ਸ਼ੈੱਡ ਦੇ ਥੱਲੇ ਖੜਦਾ, ਠੀਕ ਆ। ਤੇ ਤਾਂ ਕਰਕੇ ਉੱਥੇ ਹੀ ਖੜਾ ਕਰਦੇ ਆ ਉਹਨੂੰ। ਤੇ ਉਰੇ ਕੰਮ ਹੀ ਨਹੀਂ ਹੁੰਦਾ, ਲੈ ਕੇ ਨਹੀਂ ਆਉਂਦੇ। ਤੇ ਕਿਰਾਏ ਵਾਸਤੇ ਆਪਾਂ ਨੇ ਟਰੈਕਟਰ ਲਿਆ, ਖੇਤੀ ਵਾਸਤੇ ਆਪਣਾ ਭਾ ਹੈਗਾ, ਉਹਦੇ ਕੋਲ ਕਰਦੇ ਆ ਕਿਰਾਇਆ, ਠੀਕ ਆ। ਤੇ ਮਾੜਾ ਮੋਟਾ ਕਿਤੇ ਹੁੰਦਾ ਕਰਨਾ ਕਰਿਆ ਹੀ ਦਾ, ਤੇ ਬਾਕੀ ਤਾਂ ਉਹ ਘੱਟ ਦਿਖਦਾ, ਠੀਕ ਆ। ਤੇ ਬਾਕੀ ਹੁਣ ਚੱਲਣ ਲੱਗ ਜੂਗਾ, ਹੁਣ ਤੁਹਾਨੂੰ ਮੈਂ ਫੇਰ ਦਿਖਾਉਣ ਲੱਗ ਜੂਗਾ ਜਦ ਕੰਮ ਚੱਲਣ ਲੱਗ ਜੂਗਾ, ਜਿੱਦਾਂ ਪਹਿਲਾਂ ਚੱਲਦਾ ਹੁੰਦਾ ਸੀਗਾ। ਤੇ ਖੜੇ ਟਰੈਕਟਰ ਦੀ ਤਾਂ ਮੈਂ ਊਂ ਵੀ ਨਹੀਂ ਵੀਡੀਓ ਸ਼ੂਟ ਕਰਦਾ ਹੈਗਾ। ਤੇ ਦੂਜੀ ਗੱਲ, ਤੇ ਆਪਣੇ ਹੋ ਚੱਲਿਆ 800 ਸਬਸਕ੍ਰਾਈਬਰ, ਠੀਕ ਆ। ਤੇ ਬਾਕੀ ਮੁੰਡਿਓ, ਹੁਣ ਤੁਹਾਡੇ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਲੋੜ ਆ। ਪਿੱਛੇ ਰਹਿ ਗਏ ਆਪਣੇ 200 ਸਬਸਕ੍ਰਾਈਬਰ, ਠੀਕ ਆ। ਮੈਂ ਆਪਣਾ ਤੁਹਾਡੇ ਨਾਲ ਵਾਅਦਾ ਕਰਿਆ ਕਿ ਤੁਹਾਡੇ ਵਾਸਤੇ ਐਤਕੀ ਬਹੁਤ ਸੋਹਣਾ ਸੈਲੀਬ੍ਰੇਸ਼ਨ ਕਰਾਂਗੇ 1000 ਸਬਸਕ੍ਰਾਈਬਰ ਤੇ। ਇੱਕ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਸਰਪ੍ਰਾਈਜ਼। ਸਰਪ੍ਰਾਈਜ਼ ਤੁਹਾਨੂੰ 1000 ਸਬਸਕ੍ਰਾਈਬਰਾਂ ਦੇ ਮਿਲ ਜੂਗਾ ਤੇ ਉਹ ਤੋਂ ਥੋੜ੍ਹੇ ਜਿਹੇ ਪਹਿਲਾਂ ਹੀ ਦੱਸ ਦਾਂਗਾ, ਪਰ ਕਰਾਂਗੇ ਪੂਰੇ ਉਹਦੇ ਤੇ ਐਨ ਪੂਰੇ ਵਧੀਆ ਤਰੀਕੇ ਨਾਲ ਸੈਲੀਬ੍ਰੇਸ਼ਨ ਕਰਾਂਗੇ। ਤੇ ਥੋੜ੍ਹਾ ਟਾਈਮ ਤਾਂ ਆਪਣਾ ਜ਼ਿਆਦਾ ਲੰਘ ਗਿਆ, ਆਪਾਂ 2 ਮਹੀਨੇ ਦਾ ਟਾਈਮ ਲਿਆ ਤਾਂ ਕਿ ਹਾਂ ਪੂਰਾ ਕਰਾਂਗੇ, ਚਲ ਨਹੀਂ ਹੋ ਸਕਿਆ। ਤੇ ਹੁਣ ਮੈਂ ਮਿੰਨੀ ਵਲੌਗ ਵੀ ਸਟਾਰਟ ਕਰਤੇ ਆ ਤੇ ਇਹ ਵੀ ਕਰਤੇ ਆ, ਕੰਟੀਨਿਊ ਕਰਦਾ ਰਹਿੰਦਾ। ਹੁਣ ਮੈਂ ਥੋੜ੍ਹਾ ਜਿਹਾ ਕੰਮ ਨੂੰ ਮੈਂ ਸੀਰੀਅਸ ਲੈਣਾ ਸਟਾਰਟ ਕਰਤਾ। 1-1 ਵੱਜ ਜਾਂਦੇ ਮੈਂ ਐਡੀਟਿੰਗ, ਮਿੰਨੀ ਵਲੌਗ ਬਹੁਤ ਔਖਾ ਐਡਿਟ ਹੁੰਦਾ, ਇੰਨੀ ਜ਼ਿਆਦਾ ਮਿਹਨਤ ਲੱਗਦੀ ਆ ਤੇ ਉਹਨੂੰ ਪਿਆਰ ਤੁਸੀਂ ਦਿੰਦੇ ਨਹੀਂ ਹੈਗੇ। ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਗਰੋ ਕਰਦੇ ਆ ਹੁੰਦੇ ਆ ਨਾ, ਇੱਕੋ ਲਗਤ ਨਹੀਂ ਨਾ ਆਪਾਂ ਪੌੜੀ ਚੜ੍ਹ ਸਕਦੇ ਸਿੱਧੀ। ਤੇ ਉਸ ਕਰਕੇ ਮਿੰਨੀ ਵਲੌਗ ਵੀ ਹੌਲੀ ਹੌਲੀ, ਜਿੱਦਾਂ ਇਹਨੂੰ ਵੀ ਪਹਿਲਾਂ 100 100 100 ਤੋਂ ਵਲੌਗ ਲਾਈਕ ਆਉਂਦੇ, 100 ਥੋੜ੍ਹੇ ਥੋੜ੍ਹੇ ਵਿਊ ਹੁੰਦੇ, ਇੱਦਾਂ ਹੀ ਉਹਨੂੰ ਆਉਣਗੇ। ਉਹ ਵੀ ਆਪਣਾ ਵਧੀਆ ਮੁਕਾਮ 'ਤੇ ਪਹੁੰਚਾਵਾਂਗੇ ਮਿੰਨੀ ਵਲੌਗਾਂ ਨੂੰ। ਤੇ ਬਾਕੀ ਮੈਂ ਤੁਹਾਡੇ ਨਾਲ ਕੋਈ ਵਾਅਦੇ 'ਤੇ ਆਪਾਂ ਇਸ ਵਾਰੀ ਕਾਇਮ ਰਵਾਂਗੇ ਤੇ ਤੁਸੀਂ ਆਪਣੇ ਵਾਅਦੇ 'ਤੇ ਕਾਇਮ ਰਹੋ, ਸਪੋਰਟ ਕਰਦੇ ਰਹੋ, ਆਪਾਂ ਲੈ ਕੇ ਆਵਾਂਗੇ ਜਲਦੀ ਉਹ, ਠੀਕ ਆ। ਤੇ ਬਾਕੀ ਆਹ ਖੜ ਗਿਆ ਝੋਟਾ, ਹੁਣ ਇਹਨੂੰ ਕੱਲ੍ਹ ਨੂੰ ਲਾਈਟ ਆਊਗੀ ਤੇ ਧੋਨਾ ਤੇ ਪੱਟੂਗਾ ਖਾਲ ਮੈਂ ਉਹਦੇ ਚੰਗੀ ਤਰ੍ਹਾਂ, ਉਹਦੀ ਵੀ ਸੈਟਿੰਗ ਕਰੂੰਗਾ, ਐਨ ਵਧੀਆ ਤਰੀਕੇ ਨਾਲ ਬਣਾਉਂਦੇ ਆ ਉਹਨੂੰ ਵੀ ਖਾਲ ਨੂੰ। ਤੇ ਐਨ ਚੰਗੀ ਤਰ੍ਹਾਂ ਉਹਦੇ ਪੱਟ ਕੇ ਉੱਥੇ ਤੱਕ ਖਾਲ ਨੂੰ ਐਨ ਵਧੀਆ ਬਣਾ ਕੇ ਛੱਡੂੰਗਾ ਮੈਂ, ਠੀਕ ਆ। ਤੇ ਬਾਕੀ ਇਹ ਟਰੈਕਟਰ ਹੋ ਗਿਆ ਟਾਈਮ ਨਾਲ ਸੇਲ। ਕਾਲਾਂ ਤਾਂ ਬਹੁਤ ਆਉਂਦੀਆਂ, ਲੋਕ ਉਹੀ ਮੰਗਦੇ ਆ, ਕਹਿੰਦੇ ਅਸੀਂ ਤਾਂ 60-70 ਹਜ਼ਾਰ ਰੁਪਇਆ ਰੇਟ ਦੇਣਾ, ਇਹਦੇ ਕੋਲ ਤਾਂ ਨਹੀਂ ਜਾਵਾਂਗੇ, ਜਦ ਤੱਕ ਚਲਾਉਂਦੇ ਆ ਚਲਾਵਾਂਗੇ, ਕੋਈ ਚੱਕਰ ਨਹੀਂ। ਤੇ ਆਪਾਂ ਥੋੜ੍ਹੇ ਬਹੁਤੇ ਪੈਸੇ ਲਾ ਕੇ ਇਹਨੂੰ ਚਲਾਵਾਂਗੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਹੋਰ ਤਿਆਰ ਕਰ ਲਾਂਗੇ ਇਹਨੂੰ। ਐਂ ਘਾਟੇ 'ਚ ਨਹੀਂ ਵੇਚਣਾ ਹੈ, ਕਿਉਂਕਿ ਯਾਰ ਘਾਟੇ 'ਚ ਪਾ ਕੇ ਆਪਾਂ ਨੂੰ ਕਿਹੜੇ ਤੰਗ ਪਰੇਸ਼ਾਨ ਕਰਦੇ ਜਿਹੜਾ ਪਰੇ ਵੇਚਣਾ ਇਹ। ਆਪਾਂ ਤਾਂ ਉੱਦਾਂ ਰੇਟ ਪਾਇਆ ਹੋਇਆ ਕਿ ਹਾਂ, ਜਿਹਨੂੰ ਲੋੜ ਹੋਊਗੀ ਤਾਂ ਲੈ ਜੂਗਾ। ਤੇ ਮੈਂ ਇੱਕ ਵਧੀਆ ਛੋਟਾ ਜਿਹਾ ਇੱਕ ਸ਼ਾਰਟ ਤਿਆਰ ਕਰਕੇ ਇੰਸਟਾਗ੍ਰਾਮ ਤੇ ਵੀ ਪਾਵਾਂਗਾ ਤੇ ਪਾਵਾਂਗਾ YouTube ਤੇ ਵੀ। ਇਹ ਕੱਲ੍ਹ ਨੂੰ ਮੈਂ ਤਿਆਰ ਕਰਾਂਗਾ ਉਹਨੂੰ। ਤੇ ਆਹ ਨੰਬਰ ਪਲੇਟ ਥੋੜ੍ਹੀ ਜਿਹੀ ਵਿੰਗੀ ਹੋ ਗਈ ਯਾਰ, ਉਹਦੇ ਕਰਕੇ ਆਹ ਟੁੱਟ ਗਈ। ਚਲੋ ਕੋਈ ਗੱਲ ਨਹੀਂ। ਤੇ ਮੁੰਡੇ, ਅੱਜ ਦਾ ਵਲੌਗ ਇੱਥੇ ਤੱਕ ਹੀ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਮੁੰਡਿਓ, ਤੇ ਕਮੈਂਟ ਵੀ ਕਰਿਆ ਕਰੋ, ਮੇਰੇ ਸਹਿਯੋਗ ਨੂੰ ਵਧਾਇਆ ਕਰੋ। ਤੁਹਾਡਾ ਇੱਕ ਕਮੈਂਟ ਮੇਰੇ ਲਈ ਬਹੁਤ ਮਾਇਨੇ ਰੱਖਦਾ। ਤੇ ਜਲਦੀ ਜਲਦੀ ਆਪਣੇ 1000 ਸਬਸਕ੍ਰਾਈਬਰ ਕਰ ਲਓ, ਤੁਹਾਡੇ ਵਾਸਤੇ ਬਿੱਗ ਸਰਪ੍ਰਾਈਜ਼ ਲੈ ਕੇ ਆਉਣਾ, ਬਿੱਗ ਵਾਲਾ ਵੱਡਾ, ਠੀਕ ਆ? ਰੈਡੀ ਹੋ? ਮੈਨੂੰ ਤੁਹਾਡੇ ਨਾਲੋਂ ਜ਼ਿਆਦਾ ਐਕਸਾਈਟਮੈਂਟ ਆ ਕਿ ਜਲਦੀ ਜਲਦੀ ਹੋ ਜਾਵੇ ਆਪਣੇ ਸਬਸਕ੍ਰਾਈਬਰ ਤੇ ਮੈਂ ਤੁਹਾਡੇ ਵਾਸਤੇ ਸਰਪ੍ਰਾਈਜ਼ ਲੈ ਕੇ ਆਵਾਂ, ਠੀਕ ਆ? ਤੇ ਇਹਨੂੰ ਵੀ ਇਹਦੇ ਨਾਲ ਹੀ ਆਪਣਾ ਕੋਈ ਸਰਪ੍ਰਾਈਜ਼, ਇਹਨੂੰ ਵੀ ਵਿੱਚ ਲੈਣਾ ਆਪਾਂ, ਠੀਕ ਆ? ਉਹ ਸਰਪ੍ਰਾਈਜ਼, ਠੀਕ ਆ? ਤੇ ਰੈਡੀ ਰਹੋ ਫਿਰ, ਠੀਕ ਆ? ਤੇ ਇੰਸਟਾਗ੍ਰਾਮ ਤੇ ਵੀ ਜਾਇਆ ਕਰੋ, ਉੱਥੇ ਵੀ ਪੇਜ ਨੂੰ ਫੋਲੋ ਕਰੋ ਤੇ ਉੱਥੇ ਵੀ ਮਿਨੀ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਠੀਕ ਆ? ਫਿਰ ਮਿਲਦੇ ਆ ਕੱਲ੍ਹ ਨੂੰ ਇੱਕ ਹੋਰ ਨਵੇਂ ਵਲੌਗ ਦੇ ਵਿੱਚ।